ਹਾਂਜੀ ਸਰ ਇੱਕ ਮੈਨੂੰ ਥ੍ਰੈਟ ਆਇਆ ਏ ਮੁੰਡੇ ਵੱਲੋਂ ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਉਹ ਤੇ ਬਿਦਨਾ ਗੱਲ ਕਰਦੀ ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੇ ਇਹਨੂੰ ਤਲਾਕ ਦੇ ਦੇ ਨਹੀਂ ਤਾਂ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਗਾ ਇਹ ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ ਤੇ WhatsApp ਤੋਂ ਕਾਲ ਆਈ ਕਿ ਕੋਈ ਨਹੀਂ WhatsApp ਮੈਸੇਜ ਆਇਆ ਏ ਟਾਪਿਕ ਸਰ ਹਾਂਜੀ ਮੇਰਾ ਨਾਮ ਲਿਖ ਕੇ ਕੀਤਾ ਏ ਜੀ ਉਹ ਨੰਬਰ ਨੰਬਰ ਕਿਤੇ ਹੋਊਗਾ ਜੀ ਨੰਬਰ ਬਾਹਰ ਦਾ ਜੀ ਬਾਹਰ ਦਾ ਹਾਂਜੀ ਜੀ ਅਹੀਂ ਸਾਹਿਬ ਚਾਹੁੰਦੇ ਆ ਵੀ ਜਿੰਨੇ ਮੈਨੂੰ ਥ੍ਰੈਟ ਦਿੱਤੀ ਆ ਉਸ ਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ ਹੁਣ ਜੇ ਕੱਲ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤੇ ਛੋਟਾ ਜਿਹਾ ਜਵਾਬ ਗਿਆ ਜੀ ਉਹਦਾ ਜ਼ਿੰਮੇਵਾਰ ਮੇਰੇ ਮੌਤ ਦਾ ਕੌਣ ਹੋਊਗਾ ਪ੍ਰਸ਼ਾਸਨ ਹੋਊਗਾ ਜੀ ਹਾਂਜੀ ਹਾਂਜੀ ਗੁਰਮੀਤ ਸਿੰਘ ਜੀ ਇਹਨਾਂ ਨੇ ਸ਼ੂਟ ਸ਼ਾਟ ਕੀਤੀ ਕੀ ਲੱਗਦੇ ਸੀ ਤੁਹਾਡੇ ਉਹ ਮੇਰੇ ਫਾਦਰ ਸਾਹਿਬ ਹੀ ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ ਮਤਲਬ ਪਿਓ ਬਣੇ ਸੀ ਮੇਰੇ ਹਾਂਜੀ ਵੈਸੇ ਰਿਸ਼ਤਾ ਕੀ ਰਿਸ਼ਤਾ ਮੇਰੇ ਚਾਚਾ ਜੀ ਆ ਤੇ ਉਹਨਾਂ ਨੇ ਕੱਲ ਆਪਣਾ ਸੁਸਾਇਸਾਈਡ ਕਾਲੀ ਕੀ ਸੀ ਮਾਮਲਾ ਕਿਉਂ ਮਜਬੂਰ ਹੋ ਗਏ ਸੁਸਾਇਸਾਈਡ ਸੋਸਾਇਡ ਡਿਟੇਲ ਚ ਦੱਸੋ ਕੀ ਕਰ ਰਹੇ ਹਾਂਜੀ ਸਰ ਸੋਸਾਇਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਹਾਂ ਦੋਹਾ ਕਦਰ ਤੋਂ ਆਇਆ ਹਾਂ ਘਰ ਠੀਕ ਹੈ ਜੀ ਮੈਂ ਦੱਸ ਕੇ ਨਹੀਂ ਆਇਆ ਸਰਪ੍ਰਾਈਜ਼ ਵਾਸਤੇ ਆ ਵੀ ਚਲੋ ਇਹ ਘਰ ਬਿਨਾਂ ਦੱਸੇ ਜਾਣਾ ਵਾ ਇਹ ਠੀਕ ਆ ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਹੈ ਕਿਸ ਮੁੰਡੇ ਨਾਲ ਬਾਹਰ ਤੇ ਮੈਂ ਆ ਕੇ ਪਹਿਲਾਂ ਚਲੋ 2-4 ਮੈਚ ਪੇੜਾ ਮਾਰੀਆਂ ਨੇ ਠੀਕ ਹੈ ਜੀ ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਵਿਚੋ 26 ਤਰੀਕ ਨੂੰ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ ਪਿਆਰ ਨਾਲ ਬਹਿ ਕੇ ਨਵੇੜ ਲੈਂਦੇ ਆ ਤੇ ਉਹ ਆਂਦੇ ਵੀ ਨਹੀਂ ਮੈਂ ਜਾਣਾ ਹੀ ਜਾਣਾ ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚਲ ਠੀਕ ਹੈ ਨਹੀਂ ਜਾਂਦੇ ਭਾਈ ਉਹ 12 ਉਹ ਜਿਹੜਾ ਮੁੰਡਾ ਸੀ ਕੀ ਨਾਮ ਕਿੱਥੋਂ ਦਾ ਜਗਨ ਮੁੰਡਾ ਉਹਦਾ ਪਿੰਡ ਨਹੀਂ ਪਤਾ ਜੀ ਹਾਂਜੀ ਆਨ ਪਛਤਾ ਸੀ ਹਾਂਜੀ ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ ਬੇਟੇ ਨੂੰ ਹਾਂਜੀ ਬੇਟੇ ਜਿੰਨਾ ਬੇਟਾ ਦਾ ਬੇਟਾ 5.5 ਸਾਲ ਦਾ ਹਾਂਜੀ ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਹੀ ਆਉਣਾ ਤੇਰਾ ਮਗਰੋਂ ਚਲ ਗਿਆ ਤੇ ਇਹਦੇ ਵਿੱਚ ਅਸੀਂ ਅਸੀਂ 26 ਤਰੀਕ ਦੀ ਐਫ ਆਈ ਆਰ ਕਰਾਈ ਆ ਥਾਣੇ ਠੀਕ ਹੈ ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਵੇਹਲੀਆਂ ਚੋਂ ਮੋਤ ਬਾਹਰ ਆ ਐਮ ਸੀ ਸਾਡੇ ਇਧਰ ਰਾਮ ਸਿੰਘ ਹੈ ਜੀ ਉਹ ਜਾਂਦਾ ਰਿਹਾ ਵਾ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ ਨਹੀਂ ਤੁਸੀਂ ਦਰਖਾਸਤ ਦਿੱਤੀ ਦਰਖਾਸਤ ਦਿੱਤੀ 26 ਤਰੀਕ ਦੀ ਹਾਂਜੀ 26 ਤਰੀਕ ਦੀ ਦਰਖਾਸਤ ਦਿੱਤੀ ਆ ਜੀ ਜੇ ਪਹਿਲਾ ਕਾਰਵਾਈ ਕੋਈ ਹੁੰਦੀ ਤਾਂ ਸਾਡੇ ਜੀ ਨਹੀਂ ਜਾਣਾ ਅੱਛਾ ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਾਂਗੂ ਕਿੱਥੇ ਸਾਨੂੰ ਮੈਂ ਬਹੁਤ ਫੋਨ ਟਰਾਈ ਕੀਤੇ ਜੀ ਕੋਈ ਫੋਨ ਮੈਸੇਜ ਨਹੀਂ ਆਇਆ ਪਰ ਆ ਜਿਹੜੇ ਗਵੰਡਿਆ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ ਇਹਨਾਂ ਦੀ ਪੂਰੀ ਗਲਤਫਹਿਮੀ ਹੁੰਦੀ ਰਹੀ ਅੱਛਾ ਹਾਂ ਜੀ ਇਹ ਫਿਰ ਇਹਨਾਂ ਨੇ ਇਹਨਾਂ ਨੇ ਸੂਇਸਾਈਡ ਕਿਉਂ ਕੀਤੀ ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਦੁਖੀ ਕਰਦੀਆਂ ਦੋਵੇਂ ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ ਬਲ ਨੰਗਦੇ ਆਉਂਦੇ ਜੋ ਇੱਕ ਦਾ ਚੜਦੇ ਪਾਸੇ ਇੱਕ ਦਾ ਲੈਂਦੇ ਪਾਸੇ ਹਾਂਜੀ ਸਾਡਾ ਸੈਂਟਰ ਚ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ ਇਹ ਮਤਲਬ ਜਦਾਂ ਜਦੋਂ ਚੇਹਲੀਆਂ ਬਣੀਆਂ ਸੀ ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ ਇਹਨਾਂ ਦੋਹਾਂ ਨੂੰ ਸਾਰਾ ਪਤਾ ਹੀ ਹੈ ਪਲਾਨਿੰਗ ਇਹਨਾਂ ਨਾਲ ਸਾਰੀਆਂ ਇਕੱਠੀਆਂ ਆ ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਖਾ ਕੇ ਆਏ ਆ ਜੇ ਉੱਥੇ ਪੈਰਵਾਈ ਹੁੰਦੀ ਤੇ ਸਾਡਾ ਜੀ ਕੱਲ ਪੱਜਣਾ ਸੀ ਤੇ ਇਹ ਫਿਰ ਇਹ ਕੀ ਕਰਦੀਆਂ ਸੀ ਕਿ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਇਹ ਇਹ ਇਹਨਾਂ ਨੂੰ ਖਜਾਖ ਜਾ ਕੇ ਲੰਗਦੀਆਂ ਜੀ ਹੁਣ ਇੱਥੋਂ ਲੰਘਣਾ ਇਧਰੋਂ ਨੂੰ ਵੇਖ ਕੇ ਜਿੱਦਾਂ ਟਿਚਕਰਾਈਆਂ ਕਰਨੀਆਂ ਯਾਨੀ ਥ੍ਰੈਡ ਕਰ ਥ੍ਰੈਡ ਕਰਦੀਆਂ ਹਾਂ ਜੀ ਅੱਛਾ ਵੀ ਤੁਹਾਡੀ ਜਿਹੜੀ ਨੋਹ ਆ ਉਹ ਤੇ ਹਾਂ ਜੀ ਨੋਹ ਨੂੰ ਲਾ ਕੇ ਕਰਦੇ ਹਾਂ ਹਾਂ ਜੀ ਹਾਂ ਜੀ ਇਹ ਉਹ ਨੂੰ ਇਹ ਉਹਦੇ ਨਾਲ ਵੇਖ ਹੁਣ ਜਦੋਂ ਇੱਥੇ ਅਸੀਂ ਖਲੋਤੇ ਆ ਤੇ ਸਾਡੇ ਨਾਲ ਵੇਖ ਕੇ ਕੋਈ ਕਰੂਗਾ ਤਾਂ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੋਹ ਤੀ ਕਰੋਗੇ ਜੀ ਇਹਦੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਗੱਲ ਸੋਸਾਇਟੀ ਕਰ ਲਈ ਕੀ ਕਹਤਾ ਇੱਥੇ ਇੱਕ ਜਾ ਕੇ ਏ ਇਧਰ ਸਾਡੀ ਪਹਿਲੀ ਆ ਜੀ ਕਬਰਾਂ ਦੇ ਲਾਗੇ ਪਹਿਲੀ ਜਗ੍ਹਾ ਹਾਂ ਜੀ ਉੱਥੇ ਆਗੇ ਗੋਲੀ ਗਾਲੀਆਂ ਖਾਲੀਆਂ ਹੋਈਆਂ ਸੱਚੇ ਕੁਝ ਕਾਰਵਾਈ ਹੋਈ ਓਸ ਕਾਰਵਾਈ ਅਜੇ ਤਾਂ ਜੀ ਕੱਲ ਪਰਚਾ ਲਿਖਿਆ ਵਾ ਕਿਤੇ ਕਿਤੇ ਤੇ ਹੋਈ ਆ ਦੋਹਾਂ ਇਹਨਾਂ ਤੇ ਆ ਜੀ ਵਾਢੀ ਹਾਂ ਜੀ ਇੱਕ ਵਾਈਫ ਤੇ ਆ ਤੇ ਇੱਕ ਮੁੰਡੇ ਦੇ ਆ ਜਿਹੜਾ ਅਨਪਛਾਤਾ ਮੁੰਡੇ ਦੀ ਪਛਾਣ ਹੋਈ ਦੀ ਕਿਥੋਂ ਦਾ ਨਹੀਂ ਪਿੰਡ ਦਾ ਪਤਾ ਨਹੀਂ ਲੱਗਿਆ ਤੁਹਾਡੀ ਵਾਈਫ ਕਿੱਥੇ ਇਹ ਮੈਨੂੰ ਨਹੀਂ ਪਤਾ ਜੀ ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ ਪਰ ਭਰਾ ਤੇ ਖੁਦ ਬਾਹਰ ਆ ਉਹ ਭਰਾ ਕਿੱਥੇ ਆ ਉਹ ਪਰਾ ਦੋਹਾ ਕਦਰ ਜੀ ਕਿੱਥੇ ਤੁਹਾਡੇ ਸਾਰੇ ਮੇਰੇ ਹਰਸ਼ੇਸ਼ੀ ਨੇ ਅਸ ਅਸੀਨ ਰਾਜੇ ਸਾਸੀ ਨੇ ਹਾਂ ਜੀ ਅੱਛਾ ਪਰ ਇਹ ਮੰਜੀ ਸੁਖ ਲਾ ਗਈ ਸੀ ਤੇਰਾ ਪਰਾ ਇਹ ਬੰਦੇ ਕੀ ਗੱਲ ਹੋਈ ਇਹਨਾਂ ਨੇ ਸੋਸਾਇਟੀ ਆ ਜੀ ਮੇਰੇ ਧੀਓ ਨੂੰ ਮਤਲਬ ਕਿ ਮੁੰਡੇ ਰਿਲੇਸ਼ਨ ਵਿੱਚ ਹੀ ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੋਸਾਇਟੀ ਕਰ ਲਿਆ ਜੀ ਪਹਿਲਾਂ ਦੱਸਦੇ ਕਿੱਥੇ ਆ ਬੀ ਸੀ ਹਾਂਜੀ ਤੱਕਿਆ ਡੁੱਕਿਆ ਵੀ ਸੀਗੀ ਹਾਂਜੀ ਪਰ ਲੋਨ ਨੂੰ ਦੇਖ ਬਾਰੇ ਨਹੀਂ ਪਤਾ ਉਹਦੇ ਨੂੰ ਪਤਾ ਲੱਗ ਗਿਆ ਚਲੀ ਗਈ ਇਹ ਫਿਰ ਇਹਨਾਂ ਨੇ ਕਿਉਂ ਕੀ ਕਿ ਪਰੇਸ਼ਾਨੀ ਚਾਣ ਕੇ ਕਰ ਲਿਆ ਨਾ ਹਾਂਜੀ ਆ 2003 ਦੇ ਸਾਲਿਆਂ ਸਾਡੀ ਨੌਂ ਦੀਆਂ ਜਿਹੜੀਆਂ ਰਜਨੀ ਤੇ ਜੀ ਸੰਦੀਪ ਕੌਰ ਇਹ ਪਰੇਸ਼ਾਨ ਕਰਦੇ ਆ ਨੰਘਦੇ ਆਂਦੇ ਆਂ ਟੀਚਰਾਂ ਟੀਚਰਾਂ ਕਰਦੀਆਂ ਸੀ ਕੋਈ ਇਦਾਂ ਦਾ ਹਸਤਾ ਫਿਰ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜਿਆਦਾ ਇਦਾਂ ਕਰ ਸੀ ਹਾਂ ਅਨਸਰ ਕੀ ਮਨਜੀਤ ਸਿੰਘ ਸੁਸ਼ਟ ਹੈ ਦੇਖੋ ਜੀ ਅੱਜ ਸਾਨੂੰ ਥਾਣਾ ਫਤੇਗੜ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ son of ਦਰਸ਼ਨ ਸਿੰਘ ਜੋ ਕਿ ਵਾਰਡ ਨੰਬਰ 1 ਫਤੇਗੜ ਚੂੜੀਆਂ ਦਾ ਰਹਿਣ ਵਾਲਾ ਆ ਇਹਨੇ ਕੱਲ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਸੀ ਜਿਸ ਦੇ ਸ ਕਰਕੇ ਇਲਾਜ ਲਈ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਮੁਜੀਠਾ ਰੋਡ ਵਿਖੇ ਇਲਾਜ ਦੀਨ ਸੀ ਜਿਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ ਇਸ ਸਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ ਆਫ ਇੰਦਰਜੀਤ ਸਿੰਘ ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ ਉਹਦਾ ਬਿਆਨ ਕਲੰਬੰਦ ਕੀਤਾ ਗਿਆ ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸਦੀ ਵਾਈਫ ਕੋਮਲਪ੍ਰੀਤ ਕੌਰ ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ ਤੇ ਇਸ ਤੋਂ ਲਾ ਇੱਕ ਹੋਰ ਵਿਅਕਤੀ ਗगन ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸਦੇ ਚਾਚੇ ਮਨਜੀਤ ਸਿੰਘ ਨੇ ਕੋਈ ਜਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ ਫਤੇਗੜ ਚੂੜੀਆਂ ਵਿਖੇ ਜੁਰਮ 108 35 ਬੀ ਐਨ ਐਸ ਤਹਿਤ ਮੁਕਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ ਸਰ ਗ੍ਰਿਫਤਾਰੀ ਹੋਈ ਬਿਲਕੁਲ ਜੀ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ ਜਲਦੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਜੀ ਇਹ ਦੂਜੀ ਆ ਪੀਮੀਓ ਕਿਹਨੀਆਂ ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ ਇਹ ਫਤੇਗੜ ਚੂੜੀਆਂ ਦੀ ਰਹਿਣ ਵਾਲੀਆਂ ਨੇ ਇਹ ਬਿਲਕੁਲ ਇਹਨਾਂ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ఓਕੇ थैंक यू।